ਨੀ ਤੂੰ ਡੂਮਣਾ ਲਾਉਣ ਚੱਲੀ ਆ, ਮੂੰਹ ਢੱਕ ਲਿਆ ਵਾ।
ਮੰਮੀ, ਕੱਲ੍ਹ ਦੀ ਦਾੜ੍ਹ ਪੀੜ ਹੋਣ ਡਈ, ਕਢਾ ਕੇ ਆਈ ਆ।
ਹਾਏ ਮੇਰੀ ਧੀ, ਨੀ ਸੁੱਖ ਵਾ?
ਮੰਮਾ, ਦਾੜ੍ਹ ਭਰ ਗਈ ਸੀ ਬੜੀ।
ਹਾਏ, ਕੋਰ ਭਰ ਗਈ ਹੋਣੀ ਆ, ਸਿਆਪਾ।
ਪੀੜ ਬੜੀ ਸੀ।
ਦੱਸ, ਹਾਏ।
ਮੈਂ ਤਾਂ ਹੀ ਕਿਹਾ 4 ਦਿਨ ਮੰਮੀ ਕੋਲ ਰਹਿ ਕੇ ਆਵਾਂ।
ਬੇਸ਼ੱਕ ਤੂੰ ਮਹੀਨਾ, ਧੀਏ, ਤੇਰਾ ਘਰ ਆ, ਤੂੰ ਮਹੀਨਾ ਰਹਿ, ਹੈਂ?
ਤੇਰੀ ਨੂੰਹ ਨਾ ਨੱਕ ਬੁੱਲ੍ਹ ਵੱਟ ਕੇ ਬਿਮਾਰ ਹੋ ਕੇ ਆ ਗਈ ਆ।
ਉਹਦਾ ਨੱਕ ਬੁੱਲ੍ਹ ਕਦੇ ਨਹੀਂ ਸਿੱਧਾ ਹੋ ਸਕਦਾ। ਉਹ ਵਿੰਗੀ ਪੈਦਾ ਹੋਈ ਆ ਤੇ ਵਿੰਗੀ ਸਾਡੇ ਘਰ ਆਈ ਆ। ਉਹਦਾ ਨੱਕ ਬੁੱਲ੍ਹ ਕਦੇ ਨਹੀਂ ਸਿੱਧਾ ਹੋ ਸਕਦਾ। ਇਹ ਤੇਰਾ ਘਰ ਆ, ਤੂੰ ਡਰ ਰੱਖੇਂਗੀ ਨਾ ਜਾਇਦਾਦ ਦਾ ਕਿ ਤੇਰੇ ਇਸ ਘਰ 'ਚ ਹਿੱਸਾ ਵਾ, ਵਰਤਣਗੇ ਤੇ ਠੀਕ ਆ, ਨਹੀਂ ਵਰਤਣਗੇ ਤੇ ਫਿਰ ਕੰਧਾਂ। ਤੇ ਵੇਖੀਂ, ਮੈਂ ਨੀ ਪਲੇਟਾਂ ਤੇਰੇ ਆਲੇ ਦੁਆਲੇ ਘੁੰਮਦੀਆਂ। ਵਾਕਈ ਜਿਹੜੀ ਗੱਲ ਆ।
ਤੂੰ ਮੰਮੀ ਘਰ ਲਾਲਚ ਨੂੰ ਵਿਆਹੀ ਸੀ ਨਾ, ਲਿਆਈ ਵੀ ਕੱਖ ਨਹੀਂ, ਦੋ ਮੰਜੇ, 4 ਕਿਲੋ ਸੋਨਾ ਕੀ ਹੁੰਦਾ, ਟੁੱਟੀ ਜਿਹੀ ਮਰੂਤੀ ਲੈ ਆਈ ਚੁੱਕ ਕੇ।
ਬੇੜਾ ਗਰਕ ਵਿਚੋਲੇ ਦਾ, ਜਿਹਨੇ ਲਾਲਚ ਦੇ ਤਾ ਤੇ ਉਹੋ ਜਿਹੀ ਲਾਲਚਣ ਮੈਂ। ਹੁਣ ਪਛਤਾਉਣ ਡਈ ਆ ਮੈਂ। ਹਾਂ, ਹੁਣ ਪਛਤਾਉਣਾ ਕੀ ਆ? ਵੇਲਾ।
ਕਿੱਥੇ ਆ?
ਕਿੱਥੇ ਕੀ, ਉਹ ਡਈ ਹੋਣੀ ਆ ਆਪਣੇ ਕਲਾਸਾਂ ਲਾਉਣ, ਆਨਲਾਈਨ ਆਈਲੈਟਸ ਕਰਨੀ, ਮੈਂ ਬਾਹਰ ਜਾਣਾ, ਬਾਹਰ ਜਾਣਾ। ਦੱਸ, ਆਪਣੇ ਸੁੱਖ ਨੂੰ ਵਿਆਹੀ ਆ ਕਿ ਆਈਲੈਟਸ ਕਰਨ ਵਿਆਹੀ ਆ? ਮੈਨੂੰ ਇਹ ਦੱਸ ਤੂੰ ਪਹਿਲਾਂ। ਬੜੀ ਦੁਖੀ ਮੈਂ, ਹੁਣ ਪੇਕੇ ਜਾਣਾ, ਰੌਲਾ ਪਹਿਲਾਂ ਹੀ ਪਾ ਲਿਆ, ਰਖੜੀ, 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 ਰਖੜੀ। ਰਖੜੀ ਨਾ ਹੋ ਗਈ, ਕੀ ਜੰਜ ਖੜੀ ਕਰਨੀ ਉੱਥੇ, ਹੈਂ?
ਮੈਂ ਰੱਖੜੀ ਬੰਨ੍ਹ ਕੇ ਜਾਣਾ ਈ, ਉਹਨੂੰ ਕਹਿ ਦੇ ਮੈਂ ਓਨੇ ਦਿਨ ਇੱਥੇ ਰਹਿਣਾ ਆ।
ਮੈਂ ਤੈਨੂੰ ਸੁੱਖ ਨਾਲ ਦੀਵਾਲੀਆਂ ਤੱਕ ਰੱਖਾਂ। ਨੀ ਤੂੰ ਇਸ ਘਰ ਦੀ ਰਾਣੀ ਆ, ਹੈਂ? ਤੂੰ ਰਹਿ, ਮੈਂ ਨੀ ਤੈਨੂੰ ਕੋਈ ਘੂਰੀ ਪਾ ਦੇ ਤੇ ਮੈਂ ਨੀ, ਮੇਰਾ ਕਾਹਦਾ ਦਬਕਾ ਹੈ?
ਤੁਸੀਂ ਉਹਨੂੰ ਕਹੋ ਚਾਹ ਬਣਾਵੇ ਮਿੱਠਾ ਘੱਟ ਪਾ ਕੇ, ਮੇਰੀ ਦਾੜ੍ਹ ਪੀੜ ਹੋਣ ਡਈ ਆ।
ਉਹ ਨੱਕ ਸਿਰ ਵੱਟੂਗੀ ਚਾਹ ਵੀ, ਮੈਨੂੰ ਲੱਗਦਾ ਮੈਨੂੰ ਹੀ ਧਰਨੀ ਪੈਣੀ, ਸਿਆਪਾ ਕਰਨਾ ਪੈਣਾ ਵਾ। ਤੇ ਕੀ ਨਾਂ ਲੈਂਦੇ ਆ, ਬੜੀ ਮਾੜੀ ਅੜੀਏ, ਮੁੰਡਾ ਵੇਲਾ ਕਿੱਡਾ ਚੰਗਾ ਸੀ।
ਮੰਮੀ,
ਤੇਰਾ ਭਰਾ ਕਿੱਡਾ ਚੰਗਾ ਸੀ, ਜਾਦੂ ਗੁੱਡਾ ਕਰਤਾ ਉੱਤੇ ਕੋਈ ਜਾਦੂ ਗੁੱਡਾ।
ਤੇ ਮੰਮੀ, ਗੱਲ ਸੁਣ।
ਹਾਂ।
ਜਿਹੜੀਆਂ ਤੂੰ ਲਾਚੀਆਂ ਦਿੱਤੀਆਂ ਸੀ, ਹੈਂ, ਕਿਤੇ ਉਹ ਤਾਂ ਨਹੀਂ ਖਵਾਉਂਦੀ ਆਪਣੇ ਵੀਰੇ ਨੂੰ?
ਹਾਏ ਨਹੀਂ, ਹੋਰ ਰਾਏ ਪਾ ਦੇ, ਉਹ ਤੇ ਬਾਬਾ ਜੀ ਦੀਆਂ ਲਾਚੀਆਂ ਵਾ। ਉਹ ਲਾਚੀਆਂ ਦਾ ਨਾ ਨਾਂ ਲੈ, ਹੋਰ ਉਹਨੂੰ ਗੂੰਗਾ ਬੋਲਾ ਕਰ ਦੇ। ਆਹੋ।
ਇਹ ਤੇ ਆਈਲੈਟਸ ਕਰਕੇ ਬਾਹਰ ਤੇਰਾ ਮੁੰਡਾ ਲੈ ਚੱਲੀ, ਉਹ ਤੇ ਅੱਗੇ ਨਹੀਂ ਸਾਡੀ ਸੁਣਦਾ, ਘਰ
ਅੱਗੇ ਹੋਇਆ ਫਿਰਦਾ। ਮੈਂ ਉਹਨੂੰ ਕਹਿਣ ਡਈ ਹੂੰ, ਇਹਨੇ ਬਾਹਰ ਜਾ ਕੇ ਭੱਜ ਜਾਣਾ ਈ, ਇਹਨੇ ਭੱਜ ਜਾਣਾ ਈ, ਇਹਨੇ ਭੱਜ ਜਾਣਾ ਈ। ਉਹ ਨਹੀਂ ਜੋ ਵਸਾਹ ਖਾਂਦਾ ਉਹਦਾ, ਉਹ ਕਦੀ ਫਿਲਮ ਵਿਖਾ ਲਾ ਵੇ, ਕਦੀ ਟੋਲੀਆਂ ਚ ਬਹਾ ਲਾ।
ਮੰਮੀ, ਉਹ ਭਾਬੀ।
ਤੇ ਮੈਂ ਨੀ ਇੰਨੀ ਚੰਗੀ ਨੀ, ਮੈਂ ਨੀ ਰੀਝਾਂ ਲੱਥ ਗਈਆਂ, ਸੱਚੀ, ਰੀਝਾਂ ਲੱਥ ਗਈਆਂ।
ਮੇਰੀ ਭਾਬੀ ਵਰਗੀ ਭਾਬੀ ਹੈ ਹੀ ਨਹੀਂ ਆ।
ਹੈਗੀ ਨੀ, ਕਿੱਥੇ ਆ? ਲੈ ਆ ਗਈ ਆ। ਆਓ ਜੀ, ਆਓ, ਆਓ। ਵੇਲਾ ਬੜੀ ਤਾਰੀਫ ਕਰਨ ਡਈ ਤੇਰੀ। ਭਾਵੇਂ ਰਹਿੰਦੀ ਤੇਰੇ ਕੋਲ ਨਹੀਂ ਆ, ਪਰ ਬੜੀ ਮੈਂ ਨੀ ਮੂੰਹ ਨਹੀਂ ਲੱਥਣ ਡਈ।
ਹੀਰ ਭਾਬੀ ਆ ਮੇਰੀ।
ਸ਼ੂਗਰ ਹੋ ਜੂਗੀ, ਬਸ ਕਰ ਭਾਬੀ ਨੂੰ। ਬਸ ਮੰਮਾ, ਬਸ ਕਰੋ। ਸਾਰਾ ਕੁਝ ਸੁਣ ਰਹੀ ਮੈਂ, ਉਦੋਂ ਦੀ ਪਿੱਛੇ ਖੜੀ, ਮੈਂ ਤੁਹਾਡੇ ਲਈ ਚਾਹ ਲੈ ਕੇ ਆਈ ਸੀ। ਮੈਂ ਸਾਰਾ ਕੁਝ ਸੁਣ ਲਿਆ, ਤੁਸੀਂ ਕੀ ਕਹਿ ਰਹੇ ਹੋ ਦੀਦੀ ਨੂੰ।
ਮੈਂ ਹੁਣ ਤੁਹਾਡੇ ਨਾਲ ਨਹੀਂ ਰਵਾਂਗੀ। ਮੈਂ ਸੱਚੀ ਕਦੀ ਉਮੀਦ ਨਹੀਂ ਸੀ ਕੀਤੀ ਕਿ ਮੈਂ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਮੇਰੀਆਂ ਚੁਗਲੀਆਂ ਕਰੋਗੇ ਤੁਸੀਂ। ਮੈਂ ਤਾਂ ਉਹ ਵਾਲੀ ਨੂੰਹ ਬਣਨਾ ਹੀ ਨਹੀਂ ਚਾਹੁੰਦੀ ਸੀ ਜਿਹਦੀਆਂ ਕੁਝ ਨੂੰਹਾਂ ਦੁਨੀਆ ਦੇ ਉੱਤੇ ਇਹੋ ਜਿਹੀਆਂ ਨੇ ਜਿਹੜੀਆਂ ਬਦਨਾਮੀ ਕਰਾਉਂਦੀਆਂ ਨੇ ਇੱਕ ਨੂੰਹ ਨਾਮ ਦੇ ਸ਼ਬਦ ਦੀ। ਮੈਂ ਹਮੇਸ਼ਾ ਆਪਣੇ ਵੱਲੋਂ ਐਫਰਟਸ ਕੀਤੇ ਹਰ ਕੋਈ। ਤੇ ਦੀਦੀ, ਤੁਸੀਂ ਵੀ ਤਾਂ 1 ਸਾਲ ਪਹਿਲਾਂ ਮੇਰੇ ਤੋਂ ਵਿਆਹੇ ਹੋ ਨਾ, ਉਸੇ ਏਜ ਵਿੱਚ ਤੁਹਾਡਾ ਵਿਆਹ ਹੋਇਆ ਜਿਸ ਏਜ ਵਿੱਚ ਮੇਰਾ ਹੋਇਆ। ਮੇਰੀ ਫੀਲਿੰਗ ਸਮਝ ਸਕਦੇ ਸੀ ਨਾ। ਤੁਸੀਂ ਵੀ ਮੰਮੀ ਨਾਲ ਰਲ ਕੇ ਚੁਗਲੀਆਂ ਕਰ ਰਹੇ। ਇੱਕ ਵਾਰ ਤੁਸੀਂ ਇਹ ਝਾਤੀ ਮਾਰੋ, ਜੇ ਤੁਹਾਡੀ ਆਪਣੀ ਸੱਸ ਤੁਹਾਡੇ ਨਾਲ ਏਦਾਂ ਕਰੇ ਔਰ ਤੁਸੀਂ ਮੇਰੀ ਜਗ੍ਹਾ ਤੁਸੀਂ ਪਿੱਛੇ ਖੜ ਕੇ ਸੁਣ ਰਹੇ ਹੋ ਤਾਂ ਤੁਹਾਡੇ ਤੇ ਕੀ ਬੀਤੇ। ਜੇ ਇਹੋ ਹੀ ਮੰਮੀ ਮੈਨੂੰ ਆਪਣੀ ਧੀ ਬਣਾ ਕੇ ਏਦਾਂ ਸਮਝਾਉਂਦੀ, ਜਾਂ ਏਦਾਂ ਮੈਂ ਕੁਝ ਗਲਤੀ ਕਰਦੀ ਮੈਨੂੰ ਦੱਸਦੀ, ਤੇ ਸ਼ਾਇਦ ਮੈਂ ਫੀਲ ਕਰ ਪਾਉਂਦੀ, ਮੈਂ ਆਪਣੇ ਆਪ ਨੂੰ ਜੇ ਮੇਰੀ ਗਲਤ ਆ ਸੁਧਾਰ ਪਾਉਂਦੀ। ਪਰ ਮੈਂ ਹੁਣ ਇਸ ਘਰ 'ਚ ਨਹੀਂ ਰਵਾਂਗੀ। ਪਰ ਦੀਦੀ, ਮੈਨੂੰ ਤੁਹਾਡੇ ਤੋਂ ਵੀ ਇਹ ਬਿਲਕੁਲ ਉਮੀਦ ਨਹੀਂ ਸੀ ਹੈਗੀ।
ਸੁਣ ਲੀਆਂ ਤੇ ਫਿਰ ਸੱਚੀਆਂ ਹੀ ਸੁਣੀਆਂ, ਮਰਜ਼ੀਆਂ ਕਰੋ ਫਿਰ ਭਈ, ਜਿਹੜੀ ਗੱਲ ਦਿਲ ਨਾਲ ਫਿਰ ਖੋਲਣੀ ਆ ਧੀ ਪੁੱਤ ਨਾਲ। ਵੇਲਾ ਵਾਗੀ ਖੇਖਣ ਵੇਲਾ, ਹਾਏ ਹਾਏ ਹੋ ਗਿਆ, ਖੇਖਣ ਹੋ ਗਿਆ, ਬੀਪੀ ਵੱਧ ਗਿਆ।
ਨਹੀਂ ਮੰਮੀ, ਨਹੀਂ। ਇੱਥੇ ਤੁਸੀਂ ਗਲਤ ਹੋ।
ਨਹੀਂ, ਤੂੰ ਉਹਦੇ ਵੱਲ ਦੀ ਹੋ ਗਈ।
ਉਹਦੇ ਵੱਲ ਦੀ ਨਹੀਂ ਮੈਂ ਹੋਈ।
ਹਾਂ।
ਮੈਂ ਸੱਚੀ ਗੱਲ ਦੀ ਤੇ ਧੀਆਂ ਵੱਲ ਦੀ ਹੋਈ ਆ।
ਕਿਉਂ?
ਹੁਣ ਤੇਰੀ ਮੈਂ ਧੀ ਆ, ਮੈਂ ਵੀ ਕਿਸੇ ਦੀ ਨੂੰਹ ਆ।
ਹਾਂ।
ਤੇ ਜੇ ਉਹ ਮੈਨੂੰ ਕੱਲ ਨੂੰ ਤੰਗ ਕਰਦੇ, ਤੂੰ ਮਾਰ ਕੇ ਨਹੀਂ ਆਏਂਗੀ ਉਹਨਾਂ ਨੂੰ?
ਨਹੀਂ, ਮੈਂ ਤੈਨੂੰ ਦੱਸ ਨਹੀਂ ਸਕਦੀ ਮੈਨੂੰ ਤੇਰਾ ਕਿੰਨਾ ਦੁੱਖ ਈ।
ਬਸ ਮੰਮਾ, ਫਿਰ ਤੁਸੀਂ ਇੰਜ ਹੀ ਆਪਣੀ ਨੂੰਹ ਨੂੰ ਵੀ ਧੀ ਬਣਾਓ ਤੇ ਧੀ ਤੇਰੀ ਕਦੀ ਕਦੀ ਆਇਆ ਕਰੇ, ਆਪਣੇ ਘਰ ਵਸੇ ਤੇ ਤੇਰੀ ਨੂੰਹ ਤੇਰੇ ਘਰ ਵਸੇ। ਅੰਮਾ ਜੀ, ਜਿੰਨਾ ਤੁਸੀਂ ਮੈਨੂੰ ਪਿਆਰ ਕਰਦੇ ਹੋ, ਜੇ ਤੁਸੀਂ ਆਪਣੀ ਨੂੰਹ ਨੂੰ ਧੀ ਬਣਾ ਕੇ ਪਿਆਰ ਕਰੋ, ਉਹਨਾਂ ਨਾਲ ਸਾਰਾ ਦੁੱਖ ਸੁੱਖ ਕਰੋ, ਤੇ ਉਹ ਕਿਉਂ ਪਿੱਛੇ ਵੇਖੇ? ਉਹ ਵੀ ਤਾਂ ਆਪਣੇ ਮਾਂ ਪਿਓ ਨੂੰ ਓਨੀ ਪਿਆਰੀ ਹੈ ਜਿੰਨੀ ਮੈਂ ਤੈਨੂੰ ਪਿਆਰੀ ਹਾਂ।
ਨਹੀਂ, ਤੇਰੀ ਗੱਲ 16 ਆਨੇ ਸੱਚ ਆ। ਨਹੀਂ ਨਹੀਂ, ਮੈਂ ਉਹਦੇ ਪੈਰ ਫੜ ਲਾਂ ਜਾ ਕੇ।
ਨਹੀਂ, ਤੂੰ ਮਾਂ ਵਾਂ, ਗਲੇ ਲਾ ਕੇ ਮਨਾ ਉਹਨੂੰ ਮੰਮਾ।
ਮੰਨ ਜੂਗੀ?
ਹਾਂ, ਤੇ ਧੀ ਆ, ਮੰਨੇਗੀ। ਜਾ ਜਾ ਕੇ ਮੁੰਡੇ ਨੂੰ ਪੱਟੀ ਪੜ੍ਹਾਉਂਦੀ ਹੋਣੀ ਊ।
ਹੈਂ?
ਹਾਂ, ਪਿਆਰ ਨਾਲ ਜਾਣਾ, ਇਹ ਵੀਰੇ ਨੂੰ ਪਿੱਛੇ ਨਾ ਲਾ ਲੈ।